ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਤੁਹਾਡੇ ਨਾਲ ਅਜਮੇਰ ਦੀ ਦਰਗਾਹ ਸ਼ਰੀਫ ਦੇ ਬਾਰੇ 'ਚ ਗੱਲ ਕੀਤੀ ਸੀ। ਜਿਸ ਬੰਦੇ ਨੇ ਉਹ ਪਟੀਸ਼ਨ ਦਾਖਲ ਕੀਤੀ ਹੈ, ਉਸ ਵਿਅਕਤੀ ਦਾ ਜਿਹੜਾ ਉਹਨੇ ਵਿਸ਼ਨੂੰ ਗੁਪਤਾ ਉਹਦਾ ਨਾਂ ਹੈ, ਤੇ ਉਹਨੇ ਹਿੰਦੂ ਸੈਨਾ ਦੇ ਪ੍ਰੈਜ਼ੀਡੈਂਟ ਵਜੋਂ ਆਪਣੇ ਆਪ ਨੂੰ ਉਹ ਪੇਸ਼ ਕਰਦੇ ਹੈ। ਤੇ ਉਸ ਨੇ ਜਿਹੜਾ ਇਹਦਾ ਨਿਸ਼ਾਨਾ ਰੱਖਿਆ ਹੋਇਆ ਹੈ ਆਪਣੀ ਵੈਬਸਾਈਟ ਦੇ ਉੱਤੇ, ਉਸ ਦਾ ਨਿਸ਼ਾਨਾ ਉਹਨੇ ਰੱਖਿਆ ਹੋਇਆ ਹੈ ਕਿ ਜਿਹੜਾ ਕੋਈ ਵੀ ਇਸਲਾਮੀਕਰਨ ਭਾਰਤ ਦਾ ਨਹੀਂ ਹੋਣ ਦਿੱਤਾ ਜਾਊਗਾ, ਲਵ ਜਿਹਾਦ ਨਹੀਂ ਹੋਣ ਦਿੱਤਾ ਜਾਊਗਾ, ਤੇ ਜਿਹੜੀ ਭਾਰਤ ਦੀ ਪ੍ਰਭੂਸੱਤਾ ਤੇ ਜਿਹੜੀ ਸਨਾਤਨ ਧਰਮ ਦੀ ਪ੍ਰਭੂਸੱਤਾ, ਉਹਨੂੰ ਹਾਰਮ ਪਹੁੰਚਾਊਗਾ, ਉਹਦੇ ਨਾਲ ਨਜਿੱਠਿਆ ਜਾਊਗਾ। ਤੇ ਜਿਹੜੇ ਬਾਕੀ ਜਿਹੜੇ ਗੱਲਾਂ ਨੇ ਉਹ ਇਸ ਤਰ੍ਹਾਂ ਦੀਆਂ ਨੇ ਵੀ ਉਹ ਪਹਿਲਾਂ ਉਹਨੇ ਸ਼ਿਵ ਸੈਨਾ ਦੇ ਯੂਥ ਵਿੰਗ ਦੇ ਲੀਡਰ ਵਜੋਂ, ਸਟੂਡੈਂਟ ਵਜੋਂ ਉਹਨੇ ਜੁਆਇਨ ਕੀਤਾ, ਫਿਰ ਬਜਰੰਗ ਦਲ ਦੇ ਵਿੱਚ 2008 ਸ਼ਾਮਲ ਹੋਇਆ, 11 'ਚ ਉਹਨੇ ਇਹ ਹਿੰਦੂ ਸੈਨਾ ਬਣਾਈ। ਤੇ ਉਸ ਤੋਂ ਬਾਅਦ ਫਿਰ ਉਸ ਦੇ ਜਿਹੜੇ ਕਰਮ ਨੇ, ਕਿਹੋ ਜਿਹੇ ਕਰਮ ਨੇ, ਜਰਾ ਕੁ ਇਹ 'ਤੇ ਨਿਗਾਹ ਮਾਰਨ ਦੀ ਲੋੜ ਹੈ ਕਿ 2016 ਦੇ ਵਿੱਚ ਜਦੋਂ ਟਰੰਪ ਚੋਣਾਂ 'ਚ ਖੜ੍ਹਾ ਸੀਗਾ ਤਾਂ ਉਸ ਨੇ ਇੱਕ ਹਵਨ ਕਰਵਾਇਆ ਸੀ ਵੀ ਟਰੰਪ ਜਿੱਤ ਜਾਵੇ। ਅਜੇ ਉਦੋਂ ਟਰੰਪ ਤੇ ਮੋਦੀ ਦੀ ਜਿਹੜੀ ਯਾਰੀ ਨਹੀਂ ਸੀ ਪਈ, ਅਬ ਕੀ ਬਾਰ ਟਰੰਪ ਸਰਕਾਰ ਦੇ ਨਾਅਰੇ ਵੀ ਨਹੀਂ ਸੀ ਉਦੋਂ ਲੱਗੇ। ਉਦੋਂ ਉਹ ਪਹਿਲੀ ਵਾਰ ਚੋਣ ਲੜ ਰਿਹਾ ਸੀ ਤੇ ਇਸ ਵਿਅਕਤੀ ਨੇ ਉਹਦੇ ਲਈ ਹਵਨ ਕਰਾਇਆ ਸੀ। ਪਤਾ ਨਹੀਂ ਹੁਣ ਸਨਾਤਨ ਧਰਮ ਸ਼ਾਇਦ ਇਹਨਾਂ ਗੱਲਾਂ ਲਈ ਕਿੰਨਾ ਕੁ ਆਗਿਆ ਦਿੰਦਾ, ਮੈਨੂੰ ਨਹੀਂ ਪਤਾ। ਇਹ ਦੇਖਣ ਦੀ ਲੋੜ ਹੈ। ਸਾਰੇ ਸਨਾਤਨ ਧਰਮੀ ਬੰਦਿਆਂ ਨੂੰ ਵੀ ਮੇਰੀ ਬੇਨਤੀ ਹੈ ਵੀ ਕੀ ਇਸ ਤਰ੍ਹਾਂ ਦੇ ਹਵਨ ਇਸ ਗੱਲ ਲਈ ਕਰਾਏ ਜਾ ਸਕਦੇ ਹੁੰਦੇ ਹੈ ਟਰੰਪ ਦੀ ਵਿਕਟਰੀ ਲਈ? ਦੂਸਰਾ ਜਿਹੜਾ ਉਸ ਨੇ ਫਿਰ 2011 ਦੇ ਵਿੱਚ ਉਹਨੇ ਤੇ ਤੇਜਿੰਦਰ ਬੱਗਾ ਜਿਹੜਾ BJP ਦਾ ਲੀਡਰ ਹੈ, ਉਹਨਾਂ ਨੇ ਜਿਹੜਾ ਪ੍ਰਸਿੱਧ ਵਕੀਲ ਹੈ ਸੁਪਰੀਮ ਕੋਰਟ ਦਾ ਪ੍ਰਸ਼ਾਂਤ ਭੂਸ਼ਣ, ਉਹਦੇ ਦਫ਼ਤਰ 'ਚ ਜਾ ਕੇ ਉਹਦੇ ਨਾਲ ਕੁੱਟਮਾਰ ਕੀਤੀ ਸੀ, ਉਹਨੂੰ ਮਾਰਿਆ ਕੁੱਟਿਆ ਸੀਗਾ ਬਹੁਤ ਜ਼ਿਆਦਾ ਤੇ ਉਹਨਾਂ ਤੇ FIR ਦਰਜ ਹੋ ਗਈ ਸੀ। ਸਿਰਫ ਇੰਨਾ ਹੀ ਨਹੀਂ, ਅਸਾਦੁਦੀਨ ਓਵੈਸੀ ਜਿਹੜਾ ਹੈਗਾ AIMIM ਦਾ, ਉਹਦੀ ਦਿੱਲੀ ਦੀ ਜਿਹੜੀ ਉਹਦੀ ਰੈਜ਼ੀਡੈਂਸ ਹੈ, ਉੱਥੇ ਜਾ ਕੇ ਉਹ 'ਤੇ ਅਟੈਕ ਕਰਿਆ ਸੀਗਾ ਇਸ ਵਿਅਕਤੀ ਨੇ। ਇੱਥੇ ਇੰਨਾ ਕੁ ਨਾਲ ਨਹੀਂ ਸਰਿਆ ਉਹ, ਉਹ CPM ਦੇ ਦਫ਼ਤਰ 'ਚ ਵੀ ਵੜ ਗਿਆ ਸੀ ਤੇ ਉੱਥੇ ਜਾ ਕੇ ਸੀਤਾਰਾਮ ਯੇਚੁਰੀ ਦੇ ਉੱਤੇ ਵੀ ਹਮਲਾ ਕੀਤਾ ਸੀਗਾ। ਸੋ ਅਜਿਹਾ ਮਹਾਨ ਸ਼ਖਸ ਹੈ ਜਿਹਨੇ ਇਹ ਰਿਟ ਪਾਈ ਹੈ ਤੇ ਅਦਾਲਤ ਪਤਾ ਨਹੀਂ ਅਜਿਹੇ ਵਿਅਕਤੀਆਂ ਦਾ ਕਿਉਂ ਸੰਗਿਆਨ ਲੈਂਦੀ ਹੈ, ਮੈਨੂੰ ਸਮਝ ਨਹੀਂ ਆ ਰਹੀ, ਜਾਂ ਅਸੀਂ Sangram TV ਵੱਲੋਂ ਤਾਂ ਘੱਟੋ ਘੱਟ ਇਹਨਾਂ ਗੱਲਾਂ ਨੂੰ ਸਮਝ ਨਹੀਂ ਸਕਦੇ। ਅੱਗੋਂ ਉਹਨੇ ਪਹਿਲਾਂ ਵੀ ਕਈ ਵਾਰ ਰਿਟਾਂ ਪਾਈਆਂ। 2023 ਦੇ 22 ਦੇ ਵਿੱਚ ਉਹਨੇ ਇੱਕ ਰਿਟ ਪਾਈ ਜਿਹਨੂੰ ਚੰਦਰਚੂੜ ਸਾਹਿਬ ਅਜੇ ਮੁੱਖ ਜੱਜ ਨਹੀਂ ਸੀ ਬਣੇ, ਉਹਨਾਂ ਨੇ ਉਹਨੂੰ ਰਿਜੈਕਟ ਕਰ ਦਿੱਤਾ ਸੀ। ਉਹਨੇ ਕਿਹਾ ਸੀ ਵੀ ਗਿਆਨਵਾਪੀ ਜਿਹੜੀ ਮਸਜਿਦ ਹੈ, ਉਹ ਗਿਆਨਵਾਪੀ ਜਿਹੜਾ ਇਸ਼ੂ ਹੈਗਾ, ਉਹਦੇ 'ਚ ਮੈਨੂੰ ਵੀ ਉਹਦੇ 'ਚ ਭਾਈਵਾਲ ਬਣਾਇਆ ਜਾਵੇ, ਉਹਨੂੰ ਰਿਜੈਕਟ ਕਰ ਦਿੱਤਾ ਸੀ। 2023 ਦੇ ਵਿੱਚ ਫਿਰ ਉਹਨੇ ਇੱਕ BBC ਜਿਹੜੀ ਡਾਕੂਮੈਂਟਰੀ ਬਣੀ ਸੀਗੀ, ਨਰਿੰਦਰ ਮੋਦੀ ਜੀ ਦੇ ਜਿਹੜੇ ਚੰਗੇ ਚੰਗੇ ਕਾਰਨਾਮੇ ਉਹਨੇ ਗੁਜਰਾਤ 'ਚ ਕੀਤੇ ਸੀ, ਉਹਦੇ ਉੱਤੇ, ਉਸ BBC ਦੇ ਉੱਤੇ ਬੈਨ ਲਾਉਣ ਲਈ ਇਹਨੇ ਇੱਕ ਮਤਲਬ ਰਿਟ ਪਾਈ ਸੀ, ਜਿਹਨੂੰ ਸੰਜੀਵ ਖੰਨਾ, ਅੱਜ ਕੱਲ੍ਹ ਦੇ ਜਿਹੜੇ ਚੀਫ ਜਸਟਿਸ ਹੈ, ਉਹਨਾਂ ਨੇ ਰਿਜੈਕਟ ਕਰ ਦਿੱਤਾ ਸੀ। 2015 ਦੇ ਵਿੱਚ ਉਹਨੇ ਇੱਕ ਝੂਠਾ ਪ੍ਰਚਾਰ ਪਾਇਆ ਤੇ ਉਹਦੇ ਤੇ FIR ਦਰਜ ਹੋਈ। ਉਹਨੇ ਕਿਹਾ ਵੀ ਜਿਹੜਾ ਕੇਰਲਾ ਹਾਊਸ ਹੈ ਦਿੱਲੀ ਦਾ, ਉੱਥੇ ਜਿਹੜਾ ਗਊ ਦਾ ਮਾਸ ਵਰਤਾਇਆ ਜਾ ਰਿਹਾ ਹੈ, ਝੂਠ ਫੈਲਾ ਰਿਹਾ ਸੀਗਾ ਤੇ ਉਹਦੇ ਤੇ ਇਸ ਦੇ ਕਰਕੇ FIR ਵੀ ਦਰਜ ਹੋਈ ਸੀਗੀ। ਤੇ ਇਸ ਤਰ੍ਹਾਂ ਨਾਲ ਉਹਨੇ 2024 ਅਪ੍ਰੈਲ ਦੇ ਵਿੱਚ ਇੱਕ ਰਿਟ ਪਾਈ ਵੀ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਹੈ, ਉਹਨੂੰ ਮੁੱਖ ਮੰਤਰੀ ਰਹਿਣ ਦਾ ਕੋਈ ਅਧਿਕਾਰ ਨਹੀਂ, ਉਹਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਬਰਖਾਸਤ ਕਰਿਆ ਜਾਵੇ। ਉਹ ਰਿਟ ਵੀ ਉਹਦੀ ਖਾਰਜ ਹੋਈ ਸੀ। ਸੋ ਹੁਣ ਵਾਲੀ ਆਹ ਰਿਟ ਪਤਾ ਨਹੀਂ ਉਹ ਕੋਰਟ ਨੇ ਕਿਉਂ ਸੁਣੀ ਹੈ। ਹੁਣ ਕੋਰਟਾਂ ਦੇ ਬਾਰੇ 'ਚ ਵੀ ਸਾਨੂੰ ਦੇਖਣਾ ਹੀ ਪਊਗਾ। ਅੱਜ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਇਹ ਸੰਭਲ ਵਾਲੀ ਮਸਜਿਦ ਹੈ, ਉਹਦੇ ਬਾਰੇ 'ਚ ਅੱਜ ਸੁਣਵਾਈ ਹੋਣੀ ਹੈ। ਦੇਖਦੇ ਹਾਂ ਕੋਰਟ ਕੀ ਕਹਿੰਦੀ ਹੈ। ਤੇ ਦੂਸਰਾ ਦੋਸਤੋ, ਜਿਹੜੇ ਕੁਝ ਲੋਕ ਇਹ ਵੀ ਕਹਿ ਰਹੇ ਹੈ ਵੀ ਜਦੋਂ ਇਹ ਇਸ ਤਰ੍ਹਾਂ ਦੇ ਮਸਲੇ ਆਉਣਗੇ ਤਾਂ ਫਿਰ ਦੇਸ਼ ਦੀ ਤਰੱਕੀ ਦਾ ਤਾਂ ਕੰਮ ਠਹਿਰ ਗਿਆ, ਇਸੇ ਗੱਲ ਤੇ ਲੱਗੇ ਰਹਿਣਗੇ। ਇਹਦੇ ਤੇ ਕਿਸੇ ਦਿਨ ਤੁਹਾਡੇ ਨਾਲ ਫਿਰ ਡਿਟੇਲ 'ਚ ਮੈਂ ਥੋੜ੍ਹੀ ਜਿਹੀ ਗੱਲ ਕਰਨੀ ਚਾਹੂੰਗਾ, ਤੇ ਤਾਂ ਕਿ Sangram TV ਦੇ ਜਿਹੜੇ ਦਰਸ਼ਕ ਹੈ ਉਹ ਇਹ ਜਾਣ ਸਕਣ ਵੀ ਇਹੀ ਜਿਹੀਆਂ ਗੱਲਾਂ ਦੇ ਕਿੱਡੇ ਵੱਡੇ ਪੁਆੜੇ ਨੇ। ਉਹ ਫਿਰ ਕਿਸੇ ਦਿਨ ਤੁਹਾਡੇ ਨਾਲ ਇਹ ਤੇ ਗੱਲ ਕਰਾਂਗੇ। ਦੂਸਰੀ ਗੱਲ ਜਿਹੜੀ ਅਜੇ BMC ਦੀਆਂ ਚੋਣਾਂ ਹੋਣੀਆਂ ਨੇ ਮਹਾਰਾਸ਼ਟਰ ਦੇ ਵਿੱਚ, ਅਜੇ ਸਰਕਾਰ ਬਣਨੀ ਹੈ, ਠੀਕ ਹੈ, ਉਹਨਾਂ ਨੂੰ ਮੈਜੋਰਿਟੀ ਮਿਲ ਗਈ ਬਹੁਤ ਵੱਡੀ। ਤੇ ਉੱਥੇ ਜਿਹੜੀ ਬ੍ਰਿਹਨ ਮੁੰਬਈ ਮਿਊਨਿਸਪਲ ਕਾਰਪੋਰੇਸ਼ਨ ਹੈ ਬੰਬੇ ਦੀ, ਉਸ ਦੀਆਂ ਚੋਣਾਂ ਤੋਂ ਪਹਿਲਾਂ ਹੀ ਉੱਥੋਂ ਦੇ BJP ਦੇ ਇੱਕ ਲੀਡਰ ਨੇ ਇੱਕ ਬਿਆਨ ਦੇ ਦਿੱਤਾ ਵੀ ਜਿਹੜਾ ਉੱਥੇ ਉਰਦੂ ਭਵਨ ਬਣਿਆ ਹੋਇਆ ਮਾਈਕੂਲਾ ਦੇ ਵਿੱਚ, ਉਸ ਉਰਦੂ ਭਵਨ ਨੂੰ ਬੰਦ ਕਰਕੇ ਉੱਥੇ ITI ਖੋਲ੍ਹੀ ਜਾਵੇ। ਉਹ ਇੱਕ ਉਰਦੂ ਦਾ ਭਾਸ਼ਾ ਦਾ, ਕਿਉਂਕਿ ਬਹੁਤ ਸਾਰੇ ਮੁਸਲਿਮ ਭਰਾ ਸਾਡੇ ਜਿਹੜੇ ਹੈ ਉਹ ਉਰਦੂ ਬੋਲਦੇ ਹੈ ਤੇ ਉਹ ਉਰਦੂ ਦੇ ਉੱਤੇ ਅਟੈਕ ਦੇ ਨਾਂ ਦੇ ਉੱਤੇ ਮੁਸਲਮਾਨਾਂ ਦੇ ਉੱਤੇ ਅਟੈਕ ਹੈ, ਤਾਂ ਕਿ ਉਸ ਕਾਰਪੋਰੇਸ਼ਨ ਦੇ ਵਿੱਚ ਵੀ ਹਿੰਦੂ ਮੁਸਲਮਾਨ ਦਾ ਮੁੱਦਾ ਭਖਾਇਆ ਜਾ ਸਕੇ। ਇਹ ਅਗਲੇ ਦੂਸਰੇ ਪਾਸੇ ਇੱਕ ਹੋਰ ਗੱਲ, ਜਿਹੜੀ ਗੁਜਰਾਤ ਦੀ ਸੂਰਤ ਦੇ ਵਿੱਚ ਇੱਕ ਯੂਨੀਵਰਸਿਟੀ ਹੈ, ਵੀਰ ਨਰਮਦ ਗੁਜਰਾਤ ਯੂਨੀਵਰਸਿਟੀ, ਵੀਰ ਨਰਮਦ ਗੁਜਰਾਤ ਯੂਨੀਵਰਸਿਟੀ। ਇਸ ਯੂਨੀਵਰਸਿਟੀ ਦੇ ਵਿੱਚ ਹੁਣ ਇੱਕ ਫੈਸਲਾ ਕੀਤਾ ਹੈ ਵੀ ਜਿਹੜੀ ਉੱਥੋਂ ਦੇ ਪ੍ਰਬੰਧਕੀ ਬਲਾਕ ਦੀ ਬਿਲਡਿੰਗ ਬਣ ਰਹੀ ਹੈ, ਜਿਹਦੇ ਲਈ ਗੁਜਰਾਤ ਸਰਕਾਰ ਨੇ 30 ਕਰੋੜ ਰੁਪਈਏ ਉਹਨਾਂ ਨੂੰ ਦਿੱਤੇ ਹੈ, ਉਹ ਕੀਤੇ ਹੈ ਮਨਜ਼ੂਰ, ਤੇ ਉਹਨਾਂ ਚੋਂ ਪਹਿਲੀ ਕਿਸ਼ਤ ਉਹਨਾਂ ਨੂੰ ਮਿਲ ਗਈ ਤੇ ਉਹ ਬਣ ਰਿਹਾ ਹੈ, ਤਾਂ ਕਿ ਉਹ ਸੁੱਖ ਸਾਂਦ ਨਾਲ ਬਣ ਜਾਵੇ, ਵਧੀਆ ਹੋ ਜੇ। ਉਹਦੇ ਨਾਲ ਪੰਜ ਤੋਂ ਸੱਤ ਗਊਆਂ ਜਿਹੜੀਆਂ ਨੇ ਨਾ, ਉਹਨਾਂ ਨੂੰ ਸ਼ੈੱਡ ਕਰਿਆ ਜਾ ਰਿਹਾ ਵੀ ਉਹ ਗਊਆਂ ਉੱਥੇ ਰਹਿਣ, ਤਾਂ ਕਿ ਉਹਦੇ ਨਾਲ ਪੋਜ਼ੀਟਿਵ ਐਨਰਜੀ ਮਿਲੇ, ਅਖੌਤੀ ਪੋਜ਼ੀਟਿਵ ਐਨਰਜੀ, ਤੇ ਉਹ ਮਿਲੇ ਤੇ ਇੱਥੇ ਸੁੱਖ ਸਾਂਦ ਰਹੇ। ਦੂਜਾ, ਉਹਨਾਂ ਦੇ ਵਿੱਚ ਉਹਨਾਂ ਨੇ ਕਿਸੇ ਜਿਹੜੀ ਭਾਰਤੀ ਸਟੱਡੀਜ਼ ਨੇ ਉਹਨਾਂ ਦੇ ਉੱਤੇ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਹੈ NEP 2020, ਇਹ ਕਹਿੰਦੇ ਆ ਵੀ ਉਹਦੇ ਮੁਤਾਬਕ ਅਸੀਂ ਇਹ ਕਰ ਰਹੇ ਹਾਂ। ਤੇ ਇੱਕ ਕਿਸੇ ਜਿਹੜਾ ਜੋਤਿਸ਼ ਵਿਗਿਆਨੀ ਹੈ, ਉਹਦੇ ਤੋਂ ਪਤਾ ਕਰਾਇਆ ਵੀ ਸਾਡੀ ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਪੇਪਰ ਲੀਕ ਦੇ ਮਸਲੇ ਹੋ ਰਹੇ ਹੈ ਤੇ ਸਾਡੇ ਜਿਹੜੇ ਬੱਚਿਆਂ ਦੀ ਪਾਸ ਪਰਸੈਂਟੇਜ ਘੱਟ ਆ ਰਹੀ ਹੈ ਤੇ ਬਹੁਤ ਸਾਰੇ ਜਿਹੜੇ ਟੈਂਡਰ ਪ੍ਰੋਸੈਸ, ਜਿਹੜੇ ਅਸੀਂ ਕੰਮਾਂ ਦੇ ਠੇਕੇ ਦਿੰਦੇ ਹਾਂ, ਉਹਨਾਂ 'ਚ ਬਹੁਤ ਸਾਰੀ ਦੇਰੀ ਹੁੰਦੀ ਹੈ। ਤਾਂ ਉਸ ਜੋਤਿਸ਼ ਵਿਗਿਆਨੀ ਜੀ ਨੇ ਉਹਨਾਂ ਨੂੰ ਫਰਮਾਇਆ ਵੀ ਇੱਥੇ ਗਊਆਂ ਰੱਖੋ ਤੁਸੀਂ ਤੇ ਗਊਆਂ ਦੇ ਉੱਤੇ ਤੁਸੀਂ ਰਿਸਰਚ ਸ਼ੁਰੂ ਕਰੋ। ਬਾਇਓਟੈਕਨੋਲੋਜੀ ਡਿਪਾਰਟਮੈਂਟ ਦੇ ਵਿੱਚ ਇੱਕ ਗਊਆਂ ਦਾ ਡਿਪਾਰਟਮੈਂਟ ਇਸ ਗੱਲ ਲਈ ਖੋਲ੍ਹਿਆ ਜਾ ਰਿਹਾ ਹੈ ਤਾਂ ਕਿ ਸਾਰੇ ਜਿਹੜਾ ਕੈਂਪਸ ਹੈ ਉਹਦੇ ਵਿੱਚ ਇੱਕ ਪੋਜ਼ੀਟਿਵ ਐਨਰਜੀ ਦਾ ਮਾਹੌਲ ਬਣ ਜਾਵੇ। ਤੇ ਉਸ ਤਰ੍ਹਾਂ ਨਾਲ ਇਹ ਗੁਜਰਾਤ ਯੂਨੀਵਰਸਿਟੀ ਤੁਰੀ ਹੋਈ ਹੈ, ਸਾਡੀ ਸੰਸਥਾ ਤੁਰੀ ਹੋਈ ਹੈ। ਸਾਡੇ ਦੇਸ਼ ਦੇ ਵਿੱਚ ਕਰੋੜਾਂ ਲੋਕ ਹੈ ਜਿਹੜੇ ਆਪਣੇ ਘਰਾਂ ਦੇ ਵਿੱਚ ਉੱਥੇ ਹੀ ਗਾਂ ਬੰਨ੍ਹੀ ਹੁੰਦੀ ਹੈ, ਉਸੇ ਨੂੰ ਪੱਠੇ ਪਾਉਂਦੇ ਆ, ਉਸੇ ਦਾ ਹੀ ਦੁੱਧ ਪੀਂਦੇ ਆ ਬੱਚੇ, ਤੇ ਉਸੇ ਘਰ ਦੇ ਵਿੱਚ ਚੁੱਲ੍ਹੇ ਦੇ ਵਿੱਚ ਰੋਟੀ ਪੱਕਣ ਨੂੰ ਵੀ ਆਟਾ ਕਈ ਵਾਰੀ ਨਹੀਂ ਹੁੰਦਾ। ਜੇ ਪੋਜ਼ੀਟਿਵ ਐਨਰਜੀ ਮਿਲਣੀ ਹੁੰਦੀ ਤਾਂ ਇਹਨਾਂ ਕਰੋੜਾਂ ਗਊ ਪਾਲਕਾਂ ਨੂੰ ਐਨਰਜੀ ਮਿਲ ਕੇ ਤਾਂ ਮਾਲਾ ਮਾਲ ਹੋਏ ਹੁੰਦੇ ਤੇ ਉਹਨਾਂ ਦੇ ਘਰ ਦੀ ਸਾਰੀ ਦਲਿੱਦਰਤਾ, ਉਹਨਾਂ ਦੇ ਬੱਚਿਆਂ ਦੇ ਪੜ੍ਹਾਈ ਦਾ ਤੇ ਉਹਨਾਂ ਦੀ ਬਿਮਾਰੀ ਦਾ ਜਿਹੜਾ ਹੱਲ ਹੈ ਉਹ ਹੋ ਚੁੱਕਿਆ ਹੁੰਦਾ। ਅਸੀਂ Sangram TV ਵੱਲੋਂ ਆਪਣੇ ਦਰਸ਼ਕਾਂ ਨੂੰ ਬੜੀ ਵਿਨਮਰਤਾ ਸਹਿਤ ਕਹਿਣਾ ਚਾਹੁੰਦੇ ਹਾਂ ਵੀ ਇਸ ਧਰਤੀ ਦੇ ਉੱਤੇ ਹਰ ਜੀਵ ਜੰਤੂ, ਚਾਹੇ ਉਹ ਛੋਟਾ ਵਾਇਰਸ ਤੋਂ ਲੈ ਕੇ ਬੜੇ ਤੋਂ ਬੜਾ ਜਾਨਵਰ ਤੱਕ, ਹਰ ਇੱਕ ਦੀ ਆਪਣੀ ਮਹਾਨਤਾ ਹੈ। ਤੇ ਇਸ ਧਰਤੀ ਦੇ ਉੱਤੇ ਜਿਹੜੀਆਂ ਵੀ ਚੀਜ਼ਾਂ ਬਣੀਆਂ ਹੋਈਆਂ ਨੇ, ਚਾਹੇ ਉਹ ਬਨਸਪਤੀ ਹੈ, ਚਾਹੇ ਜੀਵ ਜੰਤੂ ਨੇ, ਉਹਨਾਂ ਦੀ ਇੱਕ ਦੂਜੇ ਦੇ ਉੱਤੇ ਨਿਰਭਰਤਾ ਹੈ ਤੇ ਉਹਨਾਂ ਦੀ ਇੱਕ ਆਪਣੀ ਫੂਡ ਚੇਨ ਹੈ। ਕੋਈ ਇੱਕ ਨੂੰ ਖਾ ਕੇ ਦੂਜਾ ਬਣਦਾ, ਦੂਜੇ ਨੂੰ ਖਾ ਕੇ ਤੀਜਾ ਬਣਦਾ, ਘਾਹ ਖਾ ਕੇ ਕੋਈ ਚੀਜ਼ ਹੋਰ ਬਣਦੀ ਹੈ, ਉਹਨੂੰ ਕੋਈ ਹੋਰ ਖਾਂਦਾ ਹੈ। ਜਦੋਂ ਉਸ ਚੇਨ ਦੇ ਵਿੱਚ ਕੋਈ ਖਤਰਾ ਪੈਦਾ ਹੁੰਦਾ ਹੈ, ਕੋਈ ਚੀਜ਼ ਦੀ ਆਬਾਦੀ ਜਾਂ ਵੱਧ ਜਾਂਦੀ ਹੈ ਲੋੜ ਤੋਂ ਜਾਂ ਘਟ ਜਾਂਦੀ ਹੈ, ਤਾਂ ਕੁਦਰਤ ਦਾ ਬੈਲੈਂਸ ਖਰਾਬ ਹੁੰਦਾ ਹੈ ਤੇ ਉਹਦੇ ਨਾਲ ਬਹੁਤ ਸਾਰੀਆਂ ਵਿਗਾੜ ਸਾਡੇ ਇਸ ਸਮਾਜ ਦੇ ਵਿੱਚ, ਸ੍ਰਿਸ਼ਟੀ ਦੇ ਵਿੱਚ ਵੀ ਆਉਂਦੇ ਆ ਤੇ ਮਨੁੱਖੀ ਸਮਾਜ ਦੇ ਵਿੱਚ ਵੀ ਆਉਂਦੇ ਆ। ਉਸ ਸੰਦਰਭ 'ਚ ਰੱਖਿਆ ਗਊ ਵੀ ਇੱਕ ਅਜਿਹਾ ਜੀਵ ਹੈ ਜਿਹਦੀ ਪੂਰੀ ਰੱਖਿਆ ਕਰਨੀ ਚਾਹੀਦੀ ਹੈ, ਜਿਹਨੂੰ ਪੂਰਾ ਹੋਣਾ ਚਾਹੀਦਾ। ਪਰ ਸਾਰੇ ਜਾਨਵਰਾਂ ਨੂੰ, ਜਿੰਨੀ ਟੋਟਲ ਬਾਇਓਡਾਇਵਰਸਿਟੀ ਹੈ ਧਰਤੀ ਦੀ, ਉਸ ਦੇ ਮੱਦੇਨਜ਼ਰ ਰੱਖਦਿਆਂ ਹੋਇਆਂ। ਸੋ ਇਹ ਜਿਹੜਾ ਇਸ ਕਿਸਮ ਦਾ ਇੱਕ ਚੱਲ ਰਿਹਾ ਹੈਗਾ ਪ੍ਰਚਲਨ, ਉਹ ਅਸੀਂ ਮਹਿਸੂਸ ਇਹ ਕਰਦੇ ਹਾਂ ਕਿ ਉਹ ਵਿਗਿਆਨ ਤੋਂ ਬਹੁਤ ਹਟ ਕੇ ਹੈ। ਵਿਗਿਆਨ ਅਜਿਹੀ ਗੱਲ ਦਾ ਕੋਈ ਸਬੂਤ ਨਹੀਂ ਦਿੰਦੀ ਵੀ ਗਊ ਨੂੰ ਰੱਖਣ ਨਾਲ ਜਾਂ ਗਊਆਂ ਨੂੰ ਰੱਖਣ ਨਾਲ ਕੋਈ ਪੋਜ਼ਿਟਿਵ ਐਨਰਜੀ ਬਣਦੀ ਹੈ। ਅਜਿਹਾ ਕੋਈ ਵਿਗਿਆਨਕ ਸਬੂਤ ਕਿਸੇ ਕੋਲ ਹੈ ਨਹੀਂਗਾ। ਇਹ ਆਪਣੇ ਮਨ ਦੀਆਂ ਗੱਲਾਂ ਨੇ, ਸ਼ਰਧਾ ਜਿਹਨੂੰ ਜਿਹੜਾ ਮਰਜ਼ੀ ਕਰੀ ਜਾਵੇ, ਪਰ ਘੱਟੋ ਘੱਟ ਯੂਨੀਵਰਸਿਟੀਆਂ ਦਾ ਇਹ ਕੰਮ ਬਿਲਕੁਲ ਵੀ ਨਹੀਂਗਾ ਜਿਹੜਾ ਇਹ ਕਰਿਆ ਜਾਵੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਜਿਹੜੀ ਕਰਨੀ ਹੈ, ਉਹ ਇਹ ਹੈ ਕਿ ਕੱਲ੍ਹ ਪਾਰਲੀਮੈਂਟ ਦੇ ਵਿੱਚ ਦੱਸਿਆ ਗਿਆ ਕਿ ਜਦੋਂ ਤੋਂ 7 ਅਕਤੂਬਰ 2023 ਤੋਂ ਇਜ਼ਰਾਈਲ ਤੇ ਹਮਾਸ ਦੀ ਲੜਾਈ ਹੋਈ ਹੈ, ਤਾਂ ਭਾਰਤ ਦੇ 12,000 ਵਰਕਰ ਉੱਥੇ ਗਏ ਹੈ ਤੇ ਕੁਝ ਪਹਿਲਾਂ ਦੇ ਗਏ ਹੋਏ ਸੀ। ਹੁਣ ਅੱਜ ਕੱਲ੍ਹ ਉੱਥੇ 32,000 ਵਰਕਰ ਨੇ ਜਿਹੜੇ ਉੱਥੇ ਲੜਾਈ ਦੇ ਮੂੰਹ 'ਚ ਆਏ ਹੋਏ ਹੈ। ਸੋ ਇਹ ਇੱਕ ਹਾਲ ਹੈ। ਪਹਿਲਾਂ ਵੀ ਤੁਹਾਡੇ ਨਾਲ ਕਈ ਵਾਰ ਕੀਤੀ ਹੈ ਵੀ ਜਦੋਂ ਕਿਤੇ ਜੰਗ ਲੱਗਦੀ ਹੈ, ਯੂਕਰੇਨ ਦੀ ਹੋਈ, ਹੋਰ ਹੋਈ, ਤਾਂ ਜਿਹੜੇ ਉੱਪਰਲੇ ਅੱਪਰ ਮਿਡਲ ਕਲਾਸ ਜਾਂ ਮਿਡਲ ਕਲਾਸ ਜਾਂ ਅਮੀਰਾਂ ਦੇ ਜਿਹੜੇ ਬੱਚੇ ਬੱਚੀਆਂ ਨੇ, ਅਸੀਂ ਉਹਨਾਂ ਦੇ ਵਿਰੁੱਧ ਨਹੀਂ, ਅਸੀਂ ਉਹਨਾਂ ਦੇ ਹੱਕ 'ਚ ਹਾਂ ਵੀ ਉਹਨਾਂ ਨੂੰ ਕੱਢਿਆ ਜਾਣਾ ਚਾਹੀਦਾ ਸੀ। ਉਹਨਾਂ ਨੂੰ ਉੱਥੋਂ ਕੱਢ ਕੇ ਲਿਆਂਦਾ ਜਾਂਦਾ ਹੈ ਤੇ ਜਦ ਕਿ ਇੱਥੇ ਉਹਨਾਂ ਨੂੰ ਭੇਜਿਆ ਜਾਂਦਾ ਹੈਗਾ। ਇਹ ਦੇਖਣ ਦੀ ਲੋੜ ਹੈ ਕਿ ਸਰਕਾਰਾਂ ਕਿਹਦੇ ਲਈ ਕੰਮ ਕਰਦੀਆਂ ਨੇ, ਕਿਹਦੀਆਂ ਸਰਕਾਰਾਂ ਨੇ ਇਹ? ਲੋਕਾਂ ਦੀਆਂ, ਆਮ ਲੋਕਾਂ ਦੀਆਂ ਨੇ ਨਾ ਜਾਂ ਕੁਝ ਚੰਦ ਖਾਸ ਲੋਕਾਂ ਦੀਆਂ ਸਰਕਾਰਾਂ ਨੇ? ਇਹਨੂੰ ਦੇਖਣ ਦੀ ਲੋੜ ਹੈਗੀ ਹੈ। ਅਗਲੀ ਗੱਲ ਲਾਸਟ ਜਿਹੜੀ ਹੈ, ਆਲਟ ਨਿਊਜ਼ ਇੱਕ ਅਜਿਹੀ ਵੈਬਸਾਈਟ ਹੈ ਜਿਹੜੀਆਂ ਵੀ ਖਬਰਾਂ, ਜਿਹੜੀਆਂ ਵੀਡੀਓਜ਼ ਜਾਂ ਪੋਸਟਾਂ ਆਉਂਦੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਦਾ ਸੱਚ ਝੂਠ ਦਾ ਨਿਤਾਰਾ ਕਰਦੇ ਆ ਤੇ ਉਹਨਾਂ ਨੇ ਬਹੁਤ ਸਾਰੇ ਝੂਠ ਜਿਹੜੇ ਆ ਨੰਗੇ ਕੀਤੇ ਹੈ, ਜਿਹਦੇ ਨਾਲ ਬੀਜੇਪੀ ਨੂੰ ਬਹੁਤ ਜ਼ਿਆਦਾ ਪੀੜਾਂ ਹੁੰਦੀਆਂ ਨੇ। ਉਸ ਨੂੰ ਪਹਿਲਾਂ ਵੀ ਕਾਫੀ ਦੇਰ ਇੱਕ ਝੂਠੇ ਮੁਕਾਬਲੇ, ਉਹਨਾਂ ਦਾ ਜਿਹੜਾ ਇੱਕ ਫਾਊਂਡਰਾਂ ਚੋਂ ਇੱਕ ਬੰਦਾ ਹੈਗਾ ਮੁਹੰਮਦ ਜ਼ੁਬੈਰ, ਉਹਨੂੰ ਪਹਿਲਾਂ ਵੀ ਕਾਫੀ ਦੇਰ ਉਹਨਾਂ ਨੇ ਜੇਲ੍ਹ 'ਚ ਰੱਖੀ ਰੱਖਿਆ ਸੀਗਾ। ਹੁਣ ਯੂਪੀ ਦੀ ਸਰਕਾਰ ਨੇ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਇੱਕ ਐਫੀਡੇਵਿਟ ਦਿੱਤਾ ਹੈ ਵੀ ਜਿਹੜਾ ਮੁਹੰਮਦ ਜ਼ੁਬੈਰ ਹੈ, ਇਸ ਦੇ ਕਰਕੇ ਸਾਡੇ ਦੇਸ਼ ਦੀ ਜਿਹੜੀ ਪ੍ਰਭੂਸੱਤਾ ਹੈ ਉਹ ਖਤਰੇ 'ਚ ਪੈ ਰਹੀ ਹੈ ਤੇ ਉਸ ਦੇ ਖਿਲਾਫ BNS ਦੀ ਧਾਰਾ 152 ਅਧੀਨ FIR ਦਰਜ ਕਰ ਲਈ ਹੈ। ਇਹ ਉਹੀ ਧਾਰਾ ਹੈ ਜਿਹਨੂੰ ਕਹਿੰਦੇ ਆ ਵੀ ਅਸੀਂ ਜਿਹੜਾ ਦੇਸ਼ ਧਰੋਹ ਦਾ ਜਿਹੜਾ ਦੀ ਧਾਰਾ ਖਤਮ ਕਰਤੀ, ਇਹ BNS 152 ਉਹਦਾ ਬਦਲ ਹੈ। ਤੇ ਕਿਹਾ ਜਾ ਰਿਹਾ ਸੀ ਵੀ ਇਹਨਾਂ ਦੀ ਦੁਰਵਰਤੋਂ ਨਹੀਂ ਹੋਊਗੀ, ਇਹ ਪਹਿਲੀ ਦੁਰਵਰਤੋਂ ਹੈ ਉਸ ਮੁਹੰਮਦ ਜ਼ੁਬੈਰ ਦੇ ਖਿਲਾਫ ਇਹਨਾਂ ਨਵੇਂ ਅਪਰਾਧਿਕ ਕਾਨੂੰਨਾਂ ਚੋਂ। ਸੋ ਕੱਲ੍ਹ ਪ੍ਰੈਸ ਕੌਂਸਲ ਆਫ ਇੰਡੀਆ ਨੇ ਉਹਦੇ ਬਾਰੇ ਚ ਕਿਹਾ ਵੀ ਇਹ FIR ਦਰਜ ਕਰੋ, ਇਹ ਗਲਤ ਹੈ ਤੇ ਇਹਨੂੰ ਰੱਦ ਕਰਨਾ ਚਾਹੀਦਾ ਹੈ। ਦੱਸ ਦਈਏ ਕਿ ਯਤੀ ਨਰਸਿੰਘਾਨੰਦ ਜਿਹੜਾ ਆਪਣੇ ਬਿਆਨ ਮੁਸਲਮਾਨਾਂ ਵਿਰੋਧੀ ਦੇ ਕੇ ਵੀ ਆਪਾਂ ਨੂੰ ਆਹ ਤਲਵਾਰਾਂ ਰੱਖਣੀਆਂ ਚਾਹੀਦੀਆਂ ਨੇ, ਆਏ ਤੇ ਇਸ ਤਰ੍ਹਾਂ ਆਪਾਂ ਨੂੰ ਲੜਨਾ ਚਾਹੀਦਾ ਹੈ, ਉਸ ਵਿਅਕਤੀ ਨਾਲ ਤਾਂ ਦੇਸ਼ ਦੀ ਪ੍ਰਭੂਸੱਤਾ ਖਤਰੇ 'ਚ ਨਹੀਂ ਆਈ, ਉਹਦੇ ਵਿਰੁੱਧ ਲਿਖਣ ਵਾਲੇ ਮੁਹੰਮਦ ਜ਼ੁਬੈਰ ਦੇ ਕਰਕੇ ਪ੍ਰਭੂਸੱਤਾ ਖਤਰੇ 'ਚ ਹੈ। ਸੋ ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।